ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਹੀ ਤੋਕੜ ਗੱਭਣ ਚੈੱਕ ਪਾਸ ਆ ਜੀ, ਜਿਹਦੀ ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਵੀਰੇ ਲਾਈਕ ਕਰ ਦਿਆ ਕਰੋ, ਉਹਦੇ ਨਾਲ ਵੀਡੀਓ ਬਣਾਉਣ ਦਾ ਹੌਸਲਾ ਵੱਧ ਜਾਂਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਗੁਰਪ੍ਰੀਤ ਸਿੰਘ ਆ, ਪਿੰਡ ਚੋਟੀਆਂ ਖੁਰਦਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ। ਮੋਗੇ ਤੋਂ ਚੌਵੀ ਕਿਲੋਮੀਟਰ ਰੱਖ ਲਓ ਤੇ ਜੀਰੇ ਤੋਂ ਤੇਰਾਂ ਰੱਖ ਲਓ, ਫਰੀਦਕੋਟ ਤੋਂ ਤੀਹ ਰੱਖ ਲਓ, ਤਲਵੰਡੀ ਭਾਈ ਤੋਂ ਪੰਜ ਕੁ ਕਿਲੋਮੀਟਰ ਰੱਖ ਲਓ।
ਠੀਕ ਆ, ਤਲਵੰਡੀ ਭਾਈ ਦੇ ਨਾਲ ਹੀ ਰਹਿ ਜਾਂਦਾ, ਹੱਦ ਹੀ ਪੈ ਜਾਂਦੀ ਹੈ ਮੋਗੇ ਦੀ, ਅਖੀਰਲਾ ਪਿੰਡ ਹੈ ਜੀ।
ਹਾਂ ਹਾਂ, ਮੋਗੇ ਦਾ ਅਖੀਰਲਾ ਪਿੰਡ ਆ,
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ? ਮੱਝ ਤੋਂ ਸ਼ੁਰੂ ਕਰਕੇ।
ਜਿੱਧਰੋਂ ਮਾਮਾ ਜੀ ਤੋਂ ਕਰ।
ਠੀਕ ਹੈ ਜੀ। ਮੱਝ ਬੂਰੀ ਚ ਆ ਜਾਂਦੀ ਹੈ, ਨੀਲੀ ਰਾਵੀ ਟੱਚ ਆ ਜੀ, ਕੁਆਲਿਟੀ ਚੰਗੀ ਹੈ। ਸੂਏ ਕਿੰਨਵੇਂ ਲਈ ਗੱਭਣ ਆ ਜੀ?
ਸੂਆ ਬਾਈ ਜੀ ਦੂਜਾ ਤੇ ਤੀਜੇ ਲਈ ਗੱਭਣ।
ਠੀਕ ਆ, ਠੀਕ ਹੈ ਵੀਰੇ।
ਹਾਂ, ਤਿਲਾਂ ਵਾਲੀ ਬੂਰੀ ਆ, ਨੀਲੀ ਰਾਵੀ ਦਾ ਟੱਚ ਆ, ਪੂਰੀ ਤਿਲਾਂ ਵਾਲੀ ਆ।
ਹਾਂ, ਤੇ ਤਿਨਾਂ ਤਿਨਾਂ ਵਾਲੀ ਸਹੀ ਗੱਲ ਆ। ਚੈੱਕ ਕਰ ਲਓ, ਚੈੱਕ ਆਪਾਂ ਦਿਖਾ ਵੀ ਦਿੰਨੇ, ਸਾਰੇ ਪਿੰਡੇ ਤੇ ਆ, ਕੋਈ ਆਏ ਨਹੀਂ ਬਈ ਇੱਕ ਸਾਈਡ ਤੇ ਆ।
ਹਾਂ, ਤਿਲਾਂ, ਹਾਂ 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 ਆ ਖੁਰ ਦਿਖਾ ਦੇ, ਸੂ ਤੇ ਟੱਚ ਦਿਖਾ ਦੇ, ਨੀਲੀ ਰਾਵੀ ਚ ਪੈਂਦੀ ਆ।
ਤੇ ਹਾਂ, ਪੂਰੀ ਨੀਲੀ ਰਾਵੀ।
ਹਾਂ
ਠੀਕ ਆ। ਇਹ ਥੋੜੀ ਜਿਹੀ ਇੱਕ ਹਿਸਾਬ ਦੀ ਅਲੋਪ ਹੀ ਆ ਇਹ ਨਸਲ, ਇਹ ਨਗ ਘੱਟ ਨਿਕਲਦਾ,
ਹਾਂ ਹਾਂ, ਇੱਕ ਬੂਰੀਆਂ ਮਿਲ ਜਾਂਦੀਆਂ, ਤਿਲਾਂ ਵਾਲੀ ਬੂਰੀ ਨਹੀਂ ਮਿਲਦੀ।
ਹਾਂ, ਤਿਲਾਂ ਵਾਲੀ ਬੂਰੀ ਘੱਟ ਮਿਲਦੀ ਇਹ ਇੱਕ।
ਹਾਂ, ਜੇ ਹਰਿਆਣੇ ਵਾਲਿਆਂ ਨੂੰ ਪੁੱਛੋਗੇ ਉਹ ਬੂਰੀ ਨੂੰ ਮੰਨਦੇ ਹੀ ਤਿਲਾਂ ਵਾਲੀ ਬੂਰੀ ਨੂੰ ਅਸਲ।
ਠੀਕ ਆ, ਅਸਲ। ਠੀਕ ਆ,
ਇਹ ਲਿਆਂਦੀ ਮੈਂ ਵੀ, ਯਾਨੀ ਕਿ ਮੈਨੂੰ ਲਿਆਂਦੀ ਨੂੰ ਹੋ ਗਿਆ ਬਈ ਇਹ ਜਨਵਰੀ ਚ ਆਈ ਆ।
ਠੀਕ ਆ।
ਹਾਂ, ਤੇ ਤਿੰਨ ਮਹੀਨੇ ਦੀ ਗੱਭਣ ਸੀ ਜਦੋਂ ਆਪਾਂ ਲਿਆਂਦੀ ਆ ਲਿਆਂਦੀ ਆ ਚੌਦਾਂ ਲੀਟਰ ਦੁੱਧ ਸੀ ਇਹਦੇ ਥੱਲੇ, ਤਿੰਨ ਮਹੀਨਿਆਂ ਦੀ ਗੱਭਣ ਸੀਗੀ।
ਆਪਾਂ ਚੋਈ ਆ ਜਦੋਂ ਲਿਆਂਦੀ ਸੀਗੀ। ਠੀਕ ਹੈ ਵੀਰੇ, ਠੀਕ ਹੈ ਜੀ।
ਤੇ ਹੁਣ ਇਹਨੂੰ ਸੱਤ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਗਿਆ।
ਸ਼ੁਰੂ ਹੋ ਜਾਂਦਾ ਆ ਦਿਨਾਂ ਨੂੰ, ਦਸਾਂ ਦਿਨਾਂ ਨੂੰ, ਸੱਤਾਂ ਦਿਨਾਂ ਨੂੰ।
ਹਾਂ, ਆ ਆ ਕੱਲ੍ਹ ਨੂੰ ਇੱਕ ਤਰੀਕ ਆ।
ਆ ਕੱਲ ਨੂੰ ਇੱਕ ਹੋ ਗਈ ਆ।
ਹਾਂ, ਯਾਨੀ ਕਿ ਸੱਤ ਤਰੀਕ ਨੂੰ ਉਹਨੂੰ ਅੱਠਵਾਂ ਮਹੀਨਾ ਲੱਗ ਜਾਣਾ।
ਠੀਕ ਆ,
ਦੁੱਧ ਹੁਣ ਵੀ ਇਹਦੇ ਥੱਲੇ ਅੱਠ ਕਿਲੋ ਸੀਗਾ, ਪਰ ਆਪਾਂ ਯਾਨੀ ਕਿ ਡਰਾਈ ਵਾਲੇ ਪਾਸੇ ਨੂੰ ਹੋ ਗਏ।
ਠੀਕ ਆ,
ਹੁਣ ਤਿੰਨ ਤੋਂ ਚਾਰ ਲੀਟਰ ਦੁੱਧ ਹੈ ਇਹਦੇ ਥੱਲੇ। ਜੇ ਕੋਈ ਵਧਾਉਣਾ ਚਾਹਵੇ ਤਾਂ ਵਧਾ ਲੇ। ਵੈਸੇ ਮੈਂ ਇਹਨੂੰ ਤਾਂ ਵੇਚਣ ਲੱਗਾ ਵੀ ਮੇਰੇ ਦੁੱਧ ਦੀ ਮੈਨੂੰ ਲੋੜ ਆ ਤੇ ਮੈਂ ਰਹਿ ਨਹੀਂ ਸਕਦਾ, ਮੈਨੂੰ ਚੋਣੀ ਪੈ ਜਾਂਦੀ ਆ।
ਠੀਕ ਆ। ਉਹ ਫਿਰ ਫਾਰ ਨੰਬਰ ਦਾ ਆਪਣਾ ਕੰਮ ਹੁੰਦਾ।
ਤੇ ਵੈਸੇ ਇਹਨੂੰ ਡਰਾਈ ਕਰਨਾ ਹੱਕ ਇਹਦਾ ਡਰਾਈ ਦਾ ਬਣਦਾ, ਹਾਂ, ਕਿਉਂਕਿ ਅੱਠਵਾਂ ਮਹੀਨਾ ਤਾਂ ਲੱਗਣ ਵਾਲਾ ਇਹਨੂੰ ਬਈ, ਪੰਜ ਸੱਤ ਦਿਨ ਰਹਿ ਗਏ।
ਠੀਕ ਆ, ਹੱਕ ਡਰਾਈ ਦਾ ਬਣਦਾ। ਸਹੀ ਗੱਲ ਆ ਜੀ। ਦੋ ਸੌ ਮਹੀਨੇ ਮਿਲਣਗੇ ਫੇਰ ਹੀ ਤਿਆਰ ਹੋਣੀ ਹੈ ਜੀ ਇਹ।
ਹਾਂ, ਬਾਕੀ ਇਹ ਜਿਹੜੀਆਂ ਕੋਈ ਵੀ ਨਿਸ਼ਾਨੀਆਂ ਦੇਖ, ਕੋਈ ਵੀ ਐ ਕਿਤੋਂ ਇਹ ਨਹੀਂ, ਆਹ ਹੁੱਡ ਦੇਖ ਲੈ, ਜਿਹੜੇ ਬੰਦੇ ਨੂੰ ਪਰਖ ਆ ਹਨਾ, ਆਹ ਦੇਖ ਬਈ ਝੋਲੀ ਫੇਰ।
ਕਾਗਜ਼ੀ ਪਿੰਡ ਜਮਾਂ ਠੰਡੀ ਵਲਾਇਤ ਆ, ਕੋਈ ਮਰਜ਼ੀ ਬੈਠਾ ਰਵੇ।
ਹਾਂ, ਪੂਰੀ ਜਮਾਂ ਯਾਰ ਬਈ, ਹਾਂ, ਕੋਈ ਐਡੀ ਗੱਲ ਨਹੀਂ ਜੀ।
ਠੀਕ ਆ,
ਆ ਥੱਲਿਓਂ ਕੋਈ ਸਾਈਡ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਥਣ ਨਹੀਂ, ਕੋਈ ਗੰਢ ਨਹੀਂ।
ਠੀਕ ਆ।
ਹਾਂ, ਜੇ ਕੋਈ ਥਣ 'ਚ ਧਾਰ ਦਾ ਵੀ ਫਰਕ ਹੋਵੇ ਆਪਾਂ ਜ਼ਿੰਮੇਵਾਰ।
ਠੀਕ ਹੈ। ਠੀਕ ਆ।
ਹਾਂ, ਇਹਦੇ ਯਾਨੀ ਕਿ ਜਿੰਨੀ ਤਾਰੀਫ ਕਰ ਲਈਏ ਨਾ ਆਪਾਂ ਉਨੀ ਘੱਟ ਆ।
ਤੇ ਉਨੀ ਥੋੜੀ।
ਇਹ ਡੇਅਰੀ ਦੀ ਮੱਝ ਆ ਬਾਈ, ਡੇਅਰੀ ਦੀ ਮੱਝ ਆ, ਡੇਅਰੀ ਚੋਂ ਲਈ ਸੀ, ਫਾਜ਼ਿਲਕਾ ਡੇਅਰੀ ਚੋਂ ਖਰੀਦੀ ਸੀ ਆਪਣੇ ਰਿਸ਼ਤੇਦਾਰਾਂ ਨੇ, ਉਹਨਾਂ ਤੋਂ ਮੈਂ ਲੈ ਕੇ ਆਇਆ।
ਅੱਛਾ, ਡੈਰੀ ਦੀ। ਹਾਂ, ਠੀਕ ਆ। ਠੀਕ ਆ। ਠੀਕ ਆ, ਜਾਣੀ ਮਿਲਕ ਰਿਕਾਰਡ ਇਹਦਾ ਚੰਗਾ ਹੀ ਹੋਊ।
ਹਾਂ, ਮੈਂ ਲਿਆਇਆ, ਯਾਨੀ ਕਿ ਮੇਰੀ ਕੈਲਕੂਲੇਸ਼ਨ ਗਲਤ ਹੋ ਗਈ ਮੱਝ 'ਚ, ਹਜੇ ਮੇਰੇ ਆਪ ਦੀ ਮਹੀਨਾ ਪਿਆ ਤੇ ਮੈਨੂੰ ਇਹ ਸੀਗਾ ਵੀ ਮੱਝ ਸੂਪੂਗੀ ਤੇ ਇਹਨੂੰ ਮੈਂ ਛੱਡ ਦੂੰਗਾ, ਤੇ ਉਹ ਭੁਲੇਖਾ 'ਚ ਮੈਂ ਯਾਨੀ ਕਿ ਮੇਰੀ ਕੈਲਕੂਲੇਸ਼ਨ ਗਲਤ ਹੋ ਗਈ ਮੱਝ ਦੀ, ਆਪਦੀ ਮੱਝ ਦੀ।
ਅੱਛਾ, ਥੋੜਾ ਜਿਹਾ ਭੁਲੇਖਾ ਪੈ ਗਿਆ। ਠੀਕ ਆ। ਠੀਕ ਆ। ਠੀਕ ਆ।
ਜੇ ਮੈਂ ਤਾਂ ਇਹ ਮੈਨੂੰ ਹੁਣ ਵੇਚਣੀ ਪਏ।
ਇਹਨੂੰ ਛੱਡਣਾ ਸੀ, ਉਹਨੇ ਸੂ ਪੈਣਾ ਸੀਗਾ।
ਹਾਂ ਹਾਂ, ਮੈਂ ਵੇਚਣ ਵਾਸਤੇ ਨਹੀਂ ਲਈ ਸੀ ਇਹ।
ਠੀਕ ਹੈ ਜੀ, ਤੋਰ ਕੇ ਦਿਖਾ ਦੇ।
ਹਾਂ, ਤੇ ਹੁਣ ਵੀ ਜੇ ਕੋਈ ਮੇਰਾ ਵੀਰ ਸ਼ੌਕੀਨ ਹੋਇਆ ਤਾਂ ਦੇਣੀ ਆ, ਨਹੀਂ ਕੋਈ ਨਹੀਂ ਜੀ।
ਹਾਂਜੀ। ਨਹੀਂ, ਕਰਮਾਂ ਵਾਲੀ ਖੜੀ ਰਹੋ।
ਹਾਂ, ਕੋਈ ਨਹੀਂ, ਫਿਰ ਵੇਖੀ ਜਾਊਗੀ, ਯਾਨੀ ਕਿ ਗਾਂ ਦਾ ਪੀ ਲਾਂਗੇ ਚਾਰ ਦਿਨ।
ਠੀਕ ਹੈ। ਠੀਕ ਹੈ ਜੀ, ਉਧਰੋਂ ਲੈ ਚੱਲੀ ਪਰ ਇਹਨੂੰ।
ਹਾਂ,
ਤੇ ਨਾਲ ਹੀ ਮੱਝ ਆ ਜੀ, ਬੂਰੀ ਨੀਲੀ ਰਾਵੀ ਚ ਪੈਂਦੀ ਆ।
ਥੱਲੇ ਦੀ ਵੇਖ ਬਾਈ ਕਿੰਨਾ ਸਾਫ ਆ,
ਜਿਹੜਾ ਨੈਟ ਦੁੱਧ ਤਿਆਰ ਆ ਉਹ ਹੈ ਡਰਾਈ ਵਾਲੇ ਪਾਸੇ ਹੀ ਆ, ਤਿੰਨ ਤੋਂ ਚਾਰ ਕਿੱਲੋ ਆ। ਬਾਈ ਕਹਿੰਦਾ ਇੱਕਦਮ ਮੈਂ ਦੁੱਧ ਇਹਨਾਂ ਦਾ ਘਟਾਤਾ ਕਿਉਂਕਿ ਸੱਤ ਤਰੀਕ ਨੂੰ ਅੱਠਵਾਂ ਮਹੀਨਾ ਇਹਨੂੰ ਸ਼ੁਰੂ ਹੋ ਜਾਣਾ, ਤਾਂ ਕਿ ਦਸਾਂ ਪੰਦਰਾਂ ਦਿਨਾਂ 'ਚ ਇਹਨੂੰ ਡਰਾਈ ਕਰ ਸਕਾਂ।
ਫੀਡ ਫੂਡ ਬੰਦ ਆ ਬਾਈ ਇਹਦਾ।
ਜੇ ਤਾਂ ਬਾਈ ਕੋਲ ਰਹਿ ਗਈ ਤਾਂ ਡਰਾਈ ਕਰ ਹੀ ਦੇਣੀ ਆ, ਜੇ ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ, ਜਿਹੜਾ ਸੱਜਣ ਲੈ ਕੇ ਜਾਊਗਾ, ਜੇ ਡਰਾਈ ਕਰਨਾ ਚਾਹੁੰਦਾ, ਜੇ ਹਜੇ ਪੰਦਰਾਂ ਵੀਹ ਦਿਨ ਚੋਣੀ ਆ ਤਾਂ ਉਹ ਚਲੋ ਅਗਲੇ ਦੀ ਇੱਛਾ।
ਯਾਰ ਜਿੱਥੇ ਮਰਜ਼ੀ ਠੱਲ ਲਾ ਯਾਰ, ਕੋਈ ਏਡੀ ਗੱਲ ਨਹੀਂ ਜੀ।
ਠੀਕ ਆ, ਮਿਲਦੀ ਕਿਵੇਂ ਆ ਫਿਰ ਇਹ?
ਹਾਂ, ਇਹ ਮਿਲਦੀ ਬਾਈ ਪਹਿਲਾਂ ਤਾਂ ਮਿਲਦੀ ਸੀ ਪਹਾੜੇ ਤੇ, ਤੇ ਹੁਣ ਨਾ ਐਵੇਂ ਤੈਨੂੰ ਕਹਿ ਦਾਂ, ਇਹ ਵਿਚਾਰੀ ਹੁਣ ਤੈਨੂੰ ਪਤਾ ਹੀ ਆ ਫਿਰ ਹਨਾ, ਪੱਠੇ ਪੁੱਠੇ ਜਦੋਂ ਚੰਗੇ ਬੰਦ ਕਰਤੇ ਤੇ ਹੁਣ ਇਹ ਅੱਧਾ ਕੁ ਐਮ ਐਲ ਲੈਂਦੀ ਆ, ਠੀਕ ਆ।
ਹਾਂਜੀ। ਠੀਕ ਹੈ ਤੇ ਹਾਂਜੀ। ਠੀਕ ਹੈ
ਉੱਦਾਂ ਯਾਨੀ ਕਿ ਕੋਈ ਜੋੜ ਨਹੀਂ ਪਾਉਣਾ, ਕੋਈ ਲੈਣਾ ਨਹੀਂ ਦੇਣਾ, ਅੱਧਾ ਕੁ ਐਮ ਐਲ ਲਾਉਣਾ ਤੇ ਪੱਠੇ ਸਿੱਟ ਕੇ ਬਹਿ ਜਾਣਾ।
ਅੱਛਾ ਜੀ। ਠੀਕ ਹੈ। ਠੀਕ ਹੈ ਵੀਰੇ।
ਕੋਈ ਇਹ ਨਹੀਂ ਵੀ ਬਾਲਟੀ 'ਚ ਲੱਤਾਂ ਮਾਰਨ ਵਾਲੀ ਨਹੀਂ।
ਠੀਕ ਹੈ ਜੀ।
ਹਾਂ, ਪਰ ਉਹ ਯਾਨੀ ਕਿ ਹੁਣ ਮੈਂ ਤੈਨੂੰ ਦੱਸਿਆ ਨਾ, ਜਦੋਂ ਆਪਾਂ ਪੱਠੇ ਉਹੋ ਜਿਹੇ ਬੰਦ ਕਰਤੇ ਤੇ ਦਾਣਾ ਦੂਣਾ, ਤੇ ਫਿਰ ਪਸ਼ੂ ਤੈਨੂੰ ਪਤਾ ਮਾੜਾ ਮੋਟਾ ਕਰਦੇ।
ਸਹੀ।
ਹੁਣ ਇਹ ਕਹਿੰਦੀ ਹੈ ਵੀ ਚਾਹੇ ਤਾਂ ਮੈਨੂੰ ਛੱਡ ਦੇ ਤੇ ਚਾਹੇ ਮੈਨੂੰ ਪੱਠੇ ਪਾ।
ਠੀਕ ਹੈ।
ਕੋਈ ਵੀ ਮੇਰਾ ਵੀਰ ਭਰਾ ਇਹ ਨਾ ਬਾਰਾਂ ਤੇਰਾਂ ਕਿੱਲੋ ਵਾਲੀ ਸਮਝ ਕੇ ਨਾ ਫੋਨ ਲਾਇਆ ਜੋ, ਚੌਦਾਂ ਕਿੱਲੋ ਮੈਂ ਚੋ ਕੇ ਲਿਆਂਦੀ ਹੈ ਇਹ ਤਿੰਨ ਮਹੀਨੇ ਦੀ ਗੱਭਣ।
ਠੀਕ ਹੈ। ਠੀਕ ਹੈ। ਤਿੰਨ ਮਹੀਨੇ ਦੀ ਗੱਭਣ ਥੱਲੇ।
ਜਿਹੜੇ ਇਹਦੇ ਆਰ ਲੱਗੇ ਹੋਏ ਆ, ਮਿਲਕ ਵੇਨ ਚੈੱਕ ਕਰ ਲੈ, ਕੋਈ ਵੀ ਆ ਥਣ ਵਿਖਾ ਦੇ, ਕਿਸੇ ਮੱਝ ਦੇ ਛੇਤੀ ਥਣ ਨਹੀਂ ਲੱਗਾ।
ਮਿਲਕ ਵੇਨ ਚੈੱਕ ਕਰੋ।
ਇਹ ਕੋਈ ਇਹ ਨਹੀਂ ਕਿ ਹਾਂ ਕੋਈ ਮੇਰਾ ਵੀਰ ਭਰਾ ਉਸ ਹਿਸਾਬ ਨਾਲ ਫੋਨ ਲਾਵੇ ਜਿਸ ਹਿਸਾਬ ਨਾਲ ਇਹਦੀ ਕੁਆਲਿਟੀ ਆ, ਕਿ ਕੋਈ ਵੀ ਬਾਈ ਹੋਵੇ ਇਹਦੇ 'ਚ, ਕੋਈ ਥਣ 'ਚ ਭੂਰ ਛਿੱਟਾ ਹੋਵੇ, ਗੰਢ ਹੋਵੇ, ਮੇਰੀ ਜ਼ਿੰਮੇਵਾਰੀ ਆ।
ਚੰਗੇ ਪਸ਼ੂ ਦੇ ਹੁੰਦਾ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਵੀਰੇ।
ਹਾਂ, ਕੋਈ ਵੀ ਮੇਰਾ ਵੀਰ ਭਰਾ, ਮੈਂ ਫੇਰ ਵਾਰੀ ਵਾਰੀ ਕਹਿੰਦਾ, ਐਵੇਂ ਨੀ ਗੀ ਇਹ। ਹਾਂ, ਇਹ ਕੀਮਤ ਨਾ ਮਿਲਣੀ ਆ ਕੋਈ ਐਵੇਂ ਬਾਈ ਕੋਈ ਥੱਲੇ ਅੱਸੀ ਨੱਬੇ ਵਾਲਾ ਫੋਨ ਦੱਬੀ ਜਾਵੇ, ਉਹ ਨਹੀਂ, ਆਪਾਂ ਵੇਚਣੀ ਬੰਦ ਕਰ ਦਾਂਗੇ।
ਚੰਗੀਆਂ ਚੀਜ਼ਾਂ ਚੰਗੀਆਂ। ਇਹ ਨਾ ਮੈਂ ਨਾ ਕਹਿੰਦਾ ਹੁੰਨਾ, ਇਹ ਬੇਨਤੀ ਆ, ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ।
ਹਾਂ ਵੀ ਐਵੇਂ ਵੀ ਸੋਚ ਕੇ ਨਾ ਲਾਵੇ। ਹਾਂ ਨਾ ਨਾ ਬਾਈ, ਕੋਈ ਵੀ ਐਵੇਂ ਨਾ ਫੋਨ ਲਾਵੇ, ਕਿਉਂਕਿ ਮੈਂ ਕੀਮਤ ਲਾ ਕੇ ਲਿਆਂਦੀ ਸੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ, ਕਿਉਂਕਿ ਤੈਨੂੰ ਵੀ ਪਤਾ ਹੈ ਕਿ ਪੰਜ ਪੰਜ ਲੱਖ ਸਨੇਰੀ ਮੱਝ ਵਿਕੀ ਪੰਜ ਲੱਖ ਸੱਤਰ ਹਜ਼ਾਰ ਦੀ ਬੰਦੇ ਨੇ।
ਉਹ ਇਹ ਤਾਂ ਗੱਲ ਹੈਗੀ। ਹਜੇ ਵੀਰੇ ਸਾਲ ਕੁ ਹੋਰ ਠਹਿਰ ਜਾ, ਤੂੰ ਵੇਖੀ ਚੱਲੀ ਬਣਦਾ ਕੀ ਆ ਮੱਝਾਂ ਦਾ।
ਹਾਂ ਹਾਂ, ਝੋਟੀ ਉਹਦੇ ਕੋਲੇ, ਝੋਟੀ ਅਵਸਰ ਝੋਟੀ ਆ, ਇਹ ਟੀਕਾ ਨਹੀਂ ਭਰਿਆ, ਉਹਦੇ ਕੋਲੇ ਖੜੀ ਆ, ਲੱਖ ਰੁਪਏ ਦੀ ਖਰੀਦੀ ਸੈਦਕ ਵਾਲੇ ਡੇਅਰੀ ਫਾਰਮ ਤੇ। ਨਾਲੇ ਫੋਨ ਲਾ ਲੇ ਬੰਦਾ।
ਹੂੰ। ਵੀਰੇ ਇੱਕ ਸਾਲ ਠਹਿਰ ਜਾ, ਪੰਜਾਹ ਸੱਠ ਹਜ਼ਾਰ ਦੀ ਤਾਂ ਕੱਟੀ ਮਿਲਣੀ ਹੈ ਇੱਕ ਹੁਣ।
ਕੱਟੀ ਹੁਣ ਵੀ ਆਈ ਜਾਂਦੀ ਆ ਬਈ।
ਸਹੀ ਗੱਲ, ਨਾਰਮਲ ਨਾਰਮਲ ਜਿਹਨੂੰ।
ਪਚਾਨਵੇਂ ਹਜ਼ਾਰ ਦੀ ਕੱਟੀ ਲਿਆ ਬੰਦਾ, ਫਰੰਗੀ ਫਰੰਗੀ ਇੱਥੋਂ ਦਾ ਮੁੰਡਾ।
ਠੀਕ ਆ।
ਹਾਂ, ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਪੈ ਜਾਂਦਾ, ਉਹਨਾਂ ਤੋਂ ਲਿਆਇਆ ਦੂਜਿਆਂ ਤੋਂ, ਮੱਲ ਡੇਅਰੀ ਫਾਰਮ ਵਾਲਾ, ਪਚਾਨਵੇਂ ਹਜ਼ਾਰ ਦੀ ਕੱਟੀ ਐ ਏਡੀ।
ਮੱਝ ਵੀਰੇ ਨਿ ਲਓ ਇਹ ਚੀਜ਼ਾਂ ਜੀ, ਇਹ ਇੱਕ ਹਿਸਾਬ ਦਾ ਬਲੈਕ 'ਚ ਮਿਲਿਆ ਕਰਨੀ ਇਹਨੂੰ।
ਹਾਂ, ਕੋਈ ਵੀ ਚੀਜ਼। ਹਾਂ
ਬਲੈਕ ਗੋਲਡ ਪਹਿਲਾਂ ਕਹਿੰਦੇ ਸੀ, ਅਗਲਾ ਕਹਿੰਦਾ ਯਾਰ ਵੈਸੇ ਹੀ ਕਹੀ ਜਾਂਦੇ ਆ, ਕਾਹਦਾ ਬਲੈਕ ਗੋਲਡ ਆ, ਪਰ ਇਹ ਸਾਲ ਕੁ ਨੂੰ ਜਮਾ ਹੀ ਸਾਬਤ ਹੋ ਜਾਣਾ ਬਾਈ ਵਾਕਈ ਬਲੈਕ ਗੋਲਡ ਆ ਇਹ।
ਹਾਂ, ਗੱਲ ਪਤਾ ਕੀ ਆ, ਮੇਰੇ ਤਾਂ ਹੁਣ ਮੈਂ ਤੈਨੂੰ ਜਿਹੜੀ ਮਜਬੂਰੀ ਆ, ਲੇਬਰ ਹੈ ਨੀ ਗੀ, ਤਾਂ ਪ੍ਰੋਬਲਮ ਆਉਂਦੀ ਆ।
ਠੀਕ ਹੈ।
ਨਹੀਂ ਤੈਨੂੰ ਵੀ ਪਤਾ ਬੂਰਾ, ਇੱਕ ਤਾਂ ਬੂਰੀ ਨਹੀਂ ਮਿਲਦੀ, ਦੂਜੀ ਤਿਲਾਣੇ ਨਹੀਂ ਮਿਲਦੀ, ਤੀਜੀ ਇੰਨੀ ਸਾਫ਼ ਨਹੀਂ ਮਿਲਦੀ ਥੱਲਿਓਂ।
ਹੂੰ।
ਇੰਨਾ ਸਾਫ਼ ਪਸ਼ੂ ਨਹੀਂ ਹੈਗਾ ਕੋਈ ਕਿਤੇ ਮਿਲਦਾ ਛੇਤੀ ਥੱਲਿਓਂ, ਐਦਾਂ ਦਾ ਥਣ ਨਹੀਂ ਲੱਗਾ ਹੁੰਦਾ ਮਤਲਬ।
ਚੰਗੇ ਦੁੱਧ ਵਾਲੇ ਛਾਂਟਵਾਂ ਪੀਸ ਹੀ ਹੁੰਦਾ ਇਹਦਾ।
ਹਾਂ, ਛਾਂੜਵਾ।
ਜਿਹੜੀ ਵੀਰੇ ਆ ਵੈੜ ਆ
ਇਹ ਬਈ ਦੁੱਧੋਂ ਡਰਾਈ ਆ, ਤਿੰਨ ਕੁ ਮਹੀਨਿਆਂ ਦੀ ਗੱਭਣ ਆ, ਕੋਈ ਪੰਜ ਚਾਰ ਦਿਨ ਉੱਪਰ ਵੀ ਹੋ ਸਕਦੇ ਆ, ਥੱਲੇ ਵੀ ਹੋ ਸਕਦੇ ਆ।
ਡਰਾਈ। ਠੀਕ ਆ। ਠੀਕ ਠੀਕ ਆ। ਠੀਕ ਹੈ ਵੀਰੇ।
ਉੱਦਾਂ ਸੀਲ ਸਲਾਗਾ ਤੇ ਮੇਰੀ ਤਾਂ ਖੂੰਜੇ ਲਾਈ ਵੀ ਆ, ਯਾਨੀ ਕਿ ਇਹ ਨਹੀਂ ਵੀ ਯਾਨੀ ਕਿ ਆ ਦੇ ਇਹ ਆ ਦੁੱਧੋਂ ਡਰਾਈ ਆ ਇਹ।
ਠੀਕ ਆ। ਵੱਛੀ ਵਾਲਾ ਹਿਸਾਬ ਹੀ ਆ। ਅੱਛਾ, ਦੁੱਧ ਜਮਾ ਹੀ ਨਹੀਂ ਹੁੰਦਾ, ਥਣਾਂ ਦੀ ਗਰੰਟੀ ਆ।
ਹਾਂ, ਥਾਣਾ ਦੀ ਆ ਵੇਖ ਬਈ, ਆ ਜਿਵੇਂ ਮਰਜੀ, ਹਜੇ ਤਾਂ ਦੁੱਧ ਛੱਡੀ ਵੀ ਇਹ।
ਛੱਡੀ ਲੱਗਦੀ ਹੁਣੇ ਹੀ ਛੱਡੀ ਆ, ਇਹ ਤਾਂ ਦੁੱਧ ਹੀ ਹੁੰਦਾ ਹੈਗਾ।
ਹਾਂ, ਦੁੱਧ ਹੀ ਆ।
ਠੀਕ ਹੈ ਵੀਰੇ।
ਹੂੰ, ਇਹ ਤਿੰਨ ਮਹੀਨਿਆਂ ਦੀ ਗੱਭਣ, ਇਹ ਕੋਈ ਉਹੋ ਜਿਹਾ ਵੀਰ ਭਰਾ ਜੇ ਕੋਈ ਸਾਂਭ ਕੇ ਗਾਂਹ ਰੁੱਤ ਚ ਬਹੁਤੇ ਚ ਚੰਗੀ ਚ ਆਉਂਦੀ ਆ।
ਤਿੰਨ ਮਹੀਨੇ ਦੀ। ਠੀਕ ਆ। ਛੋਟੇ ਭਾਅ ਵਾਲਾ। ਹੂੰ।
ਇਹ ਸਾਰੀ ਦੁਨੀਆ ਇੱਕੋ ਜਿਹੀ ਬਣੀ ਹੁੰਦੀ।
ਸਹੀ ਗੱਲ ਹੈ, ਚਲੋ ਜਿਹਦਾ ਭਾਅ ਛੋਟਾ ਕਿਸੇ ਨੇ ਲਾਉਣਾ ਹੋਵੇ।
ਹਾਂ, ਹੁਣ ਮੇਰੇ ਤਾਂ ਮੈਂ ਤੈਨੂੰ ਦੱਸੀ ਜਾਂਦਾ ਵੀ ਇੱਕ ਟਾਈਮ ਇਹਨੂੰ ਵਿਚਾਰੀ ਨੂੰ ਪੱਠੇ ਪੈਂਦੇ ਆ, ਇੱਕ ਟਾਈਮ ਪੱਠੇ ਪਾਉਣੇ ਇਹਨਾਂ ਨੂੰ, ਇੱਕ ਸਾਈਡ ਤੇ ਆ।
ਅੱਛਾ ਜੀ। ਠੀਕ ਹੈ।
ਹਾਂ, ਇਹ ਮੇਰੇ ਕੋਲੇ ਵੀ ਇਦਾਂ ਹੀ ਆਈ ਆ, ਗਾਉਂ ਪਛਾਉਂ ਆ ਗਈ।
ਠੀਕ ਹੈ।
ਚੱਲ ਹਾਂ, ਸੇਵਾ ਤੇ ਆ ਬਸ ਗੱਲ, ਜਿਹਦੇ ਜਿਹਨੇ ਵਿਚਾਰੇ ਨੇ ਸਾਂਭਣੀ ਆ ਗਾਂ, ਕੋਈ ਚਾਰ ਰੁਪਈਆ ਲਾ ਲੂਗਾ।
ਸੇਵਾ ਤੇ। ਚਲੋ ਜਿਹਦੇ ਕਰਮਾਂ 'ਚ ਦਾਣਾ ਪਾਣੀ ਹੈਗਾ ਇਹਦਾ।
ਇਹ ਇਹਦਾ ਆਪਾਂ ਮੁੱਲ ਦੱਸ ਦਿੰਨੇ ਆ, ਕੋਈ ਬਾਹਲਾ ਨਹੀਂ, ਪੱਚੀ ਹਜ਼ਾਰ ਰੁਪਈਆ ਲੈਣਾ।
ਕਿੰਨਾ ਜੀ?
ਵੱਛੀਆਂ ਇਹਦੀ ਸਾਂਭ ਹੀ ਲੈਣੀ ਯਾਰ।
ਠੀਕ ਆ, ਜਿੰਨੀ ਕੁ ਸਾਂਭੀ ਉਨੀ ਲੈ ਉਨੇ ਹੀ ਲੈਣੇ।
ਹਾਂ, ਕੋਈ ਬੜ ਬਸ ਜਿਹੜੇ ਸਾਂਭਿਆ ਉਹ ਲੈਣੇ, ਕੋਈ ਐਵੇਂ ਜੱਫੇ ਨਹੀਂ ਪਾਉਣੇ।
ਠੀਕ ਆ ਉਹ। ਠੀਕ ਹੈ।
ਹਾਂ, ਇਹਦਾ ਆਪਾਂ ਰੇਟ ਤਾਂ ਦੱਸਦਾ ਵੀ ਕੋਈ ਐਵੇਂ ਹਨਾ ਵਾਰੀ ਵਾਰੀ ਪੁੱਛਣ ਦਾ ਇਹਨੇ ਜਿਹੜਾ ਕੋਈ ਸਾਂਭ ਲੂਗਾ ਉਹਨੂੰ ਦੋ ਰੁਪਈਏ ਦੇ ਜੀ।
ਸਹੀ ਗੱਲ ਹੈ।
ਗਾਂ ਰੁੱਤ ਬਹੁਤ ਸੋਹਣੀ ਚਾਹੁੰਦੀ ਹੈ ਨਾ।
ਬਾਕੀ ਪੱਚੀ ਹਜ਼ਾਰ ਚ ਆਉਂਦਾ ਵੀ ਕੀ ਹੈ, ਚੱਲ ਜਿਹਨੇ
ਵੱਛੀ, ਇੱਕ ਵੱਛੀ ਦੇ ਪੈਸੇ ਵੀ ਹਨ।
ਵੱਛੀ ਇਹ ਚੈੱਕ ਵੀ ਹੈ ਵੀਰੇ, ਜੇ ਕਰਮ ਵਾਲੀ ਵੱਛੀ ਦੇਗੀ ਤਾਂ ਮੁੱਲ ਜਮਾ ਹੀ ਮੋੜ ਜਾਣਾ ਇਹਨੇ।
ਹਾਂ ਹਾਂ ਕੋਈ ਵੀ, ਹਾਂ ਹਾਂ ਇਹ ਜਾਣੀ ਕਿ ਕੋਈ ਵੀ ਵੀਰ ਭਰਾ, ਚਲੋ ਆਪਾਂ ਕਹਿੰਦੇ ਹਾਂ ਠੀਕ ਹੈ ਯਾਰ, ਜੇਬ ਜਾ ਆਪਾਂ ਨੂੰ ਜਿਵੇਂ ਆਈ ਆਪਾਂ ਉਵੇਂ ਦੇ ਦੇਣੀ ਆ, ਆਪਾਂ ਤਾਂ ਇਕੱਲੇ ਸਾਂਭਦੇ ਪੈਸੇ ਆ।
ਚਲੋ ਉਹ ਤਾਂ ਪਤਾ ਕਿਸਮਤ ਦੀ ਗੱਲ ਹੁੰਦੀ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ,
ਹਾਂ, ਬਾਕੀ ਜੇ ਕੋਈ ਸਾਂਭ ਲੂਗਾ ਅਗਲਾ ਆਪਦੀ, ਉੱਦਾਂ ਸੀਲ ਠੰਡੀ ਆ, ਕੋਈ ਇਹੋ ਜਿਹੀ ਨਹੀਂ, ਉੱਦਾਂ ਵੀ ਕੱਦ ਕਾਠ ਲਈ ਵੀ ਸਹੀ ਆ, ਹਨਾ।
ਠੀਕ ਹੈ, ਠੀਕ ਹੈ ਜੀ, ਚੰਗੀ ਹੈ। ਸੇਵਾ ਵਾਲੇ ਪੱਖ ਤੋਂ ਪਹਿਲਾਂ ਦੀ ਗਈ ਵੀ ਹੈ ਜੀ, ਜਿਹੜਾ ਮੇਨ ਰੀਜਨ ਹੈ ਜੀ ਤੁਹਾਨੂੰ ਛੋਟੇ ਭਾਅ 'ਚ ਮਿਲਣ ਦਾ, ਪਰ ਚੈੱਕ ਪਾਸ ਆ, ਦੁੱਧੋਂ ਡਰਾਈ ਆ, ਜਿੰਨੀ ਸੇਵਾ ਕਰੋਗੇ ਇਹਨੂੰ ਹੀ ਲੱਗਣੀ ਆ ਹੁਣ,
ਹਾਂ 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 ਇਹ ਨਹੀਂ ਗਾਂ ਉਨੀ ਜ਼ਿਆਦਾ ਤਿਆਰ ਹੋ ਜਾਣੀ।
ਉਨੀ ਸੋਹਣੀ ਤਿਆਰ ਹੋ ਜੂਗੀ ਜੀ।
ਹਾਂ ਉਨੀ ਸੌ।
ਬਾਕੀ ਜਿਹਨੂੰ
ਬਾਕੀ ਮੈਂ ਫੇਰ ਵਾਰੀ ਵਾਰੀ ਕਹਿੰਦਾ, ਕੋਈ ਵੀ ਬੰਦਾ ਨਾਰਮਲ ਬੰਦਾ, ਚਲੋ ਠੀਕ ਆ, ਮੈਂ ਇਹ ਨਹੀਂ ਕਹਿੰਦਾ ਕੋਈ ਸਾਰੀ ਦੁਨੀਆ ਇੱਕੋ ਜਿਹੀ ਹੋਣੀ ਜੀ। ਆ ਮੇਰਾ ਭਾਈ ਘੱਟ ਭਾਅ ਵਾਲਾ ਨਕਤਾ,
ਠੀਕ ਹੈ ਜੀ,
ਯਾਨੀ ਕਿ ਥੱਲੇ ਵਾਲਾ ਨਾ ਹੋਵੇ, ਜਿਹੜੇ ਬੰਦੇ ਸਮਝਣ ਵਾਲੇ ਆ, ਕਿਉਂਕਿ ਮੇਰੀ ਬਹੁਤ ਵੱਡੀ ਕੀਮਤ ਲਾਈ ਵੀ ਆ ਇਹਦੇ।
ਠੀਕ ਹੈ, ਠੀਕ ਹੈ ਫਿਰ।
ਹਾਂ, ਕੋਈ ਇਹ ਬੰਦਾ ਦਾ ਉਸ ਹਿਸਾਬ ਨਾਲ ਇਹ ਆਪਾਂ ਯਾਨੀ ਕਿ ਹਾਂ ਹਾਂ ਕਿਹੜੀ ਕੀਮਤ ਜੀ।
ਬਾਕੀ ਜਿੱਦੇ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਵੀ ਕਿਹੜੀ ਕੀਮਤ ਦੀ ਮੱਝ ਆ, ਮਹੀਨੇ ਦਾ ਦੋ ਹੀ ਰਹਿ ਗਏ ਮਗਰ ਤੇ।
ਹਾਂ, ਐਵੇਂ ਕਈ ਵਾਰੀ ਵੀਰ ਭਰਾ ਮੇਰੇ ਕਹਿ ਦਿੰਦੇ ਆ ਕੋਈ ਕਿਤੋਂ ਸੱਠ ਦੀ ਲਿਆ, ਕੋਈ ਅੱਸੀ ਦੀ ਲਿਆ, ਕੋਈ ਕਿੰਨੇ ਦੀ ਲਿਆ, ਹਨਾ। ਹਰੇਕ ਚੀਜ਼ ਦਾ ਆਪਦਾ ਮੁੱਲ।
ਠੀਕ ਹੈ,
ਇੱਕ ਤਾਂ ਇਹ ਥਣ ਵੀ ਪਾਸ ਕਰਾਉਂਦੀ ਆ, ਦੁੱਧ ਵੀ ਹੈਗਾ, ਜੇ ਵਧਾਉਣਾ ਚਾਹੀਦਾ ਵੱਧ ਵੱਧ ਵੀ ਸਕਦਾ।
ਹਾਂਜੀ, ਠੀਕ ਹੈ ਜੀ,
ਦੂਜੀ ਬੂਰੀ ਆ, ਤੀਜੀ ਤਿਲਾਂ ਵਾਲੀ ਆ, ਨੀਲੀ ਰਾਵੀ ਦਾ ਟੱਚ ਆ, ਥਣਾਂ ਦੀ ਸਾਫ ਆ, ਹਨਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬਾਕੀ ਇਹ ਗਰੰਟੀਆਂ ਮੇਰੀਆਂ।
ਠੀਕ ਹੈ। ਬਾਕੀ ਨੰਬਰ ਸਕਰੀਨ ਤੇ ਲੱਗ।
ਹੂੰ ਬਾਕੀ ਨੰਬਰ ਸਕਰੀਨ ਤੇ ਆ। ਬਾਕੀ ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਦੇਖਣਾ ਤੇ ਆ ਦੇਖ ਲਾ, ਇਹ ਚਮੜੀ ਦੇਖ ਬਈ, ਆ ਹੱਡੀ ਬਈ ਇਹਦੀ ਜਿੰਨੀ।
ਠੀਕ ਹੈ, ਬਾਕੀ ਚਾਹੇ ਕੋਲੇ ਆ ਕੇ ਤਸੱਲੀ ਕਰ ਲੈ।
ਹੁਣ ਮੈਨੂੰ ਇਹ ਸੀਗਾ ਵੀ ਜਿਹੜਾ ਕੋਈ ਲੈ ਜਾਊਗਾ ਉਹ ਵੀ ਯਾਦ ਰੱਖੂਗਾ, ਜੇ ਮੇਰੇ ਕੋਲੇ ਰਹਿ ਗਈ ਤਾਂ ਮੈਂ ਵੀ ਇਹਨੂੰ ਡਰਾਈ ਕਰ ਦੇਣਾ ਹਫ਼ਤੇ।
ਹੂੰ, ਠੀਕ ਹੈ ਜੀ।
ਹਾਂ, ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।